ਫਸੇ ਵਿੱਚੋਂ ਤਿੰਨ ਲਾਪਤਾ ਹੋਏ, ਤੁਸੀਂ ਅਪਡੇਟ ਦੇ ਰਹੇ ਸੀ ਲਾਈਵ ਹੋਏ, ਕੀ ਹੈ ਸਾਰਾ ਮਾਮਲਾ?
ਨਹੀਂ ਨਹੀਂ, ਉਹ ਅੱਜ ਸੀਗਾ, ਉਹਨਾਂ ਦੀਆਂ ਟਿਕਟਾਂ ਦਾ ਪ੍ਰਬੰਧ ਕਰ ਰਹੇ ਸੀ, ਫਲਾਈਟਾਂ ਦਾ ਪ੍ਰਬੰਧ ਕਰ ਰਹੇ ਸੀਗੇ ਔਰ ਅੱਜ ਮੈਨੂੰ ਸਵੇਰੇ ਈਮੇਲ ਆਈ ਉਹਨਾਂ ਦੀ ਕਿ ਤਿੰਨ ਬੰਦੇ ਜਿਹੜੇ ਉਹਨਾਂ ਚੋਂ ਫੇਰ ਭੱਜ। ਤੁਸੀਂ ਜਦੋਂ ਤੇ ਬੱਚੇ ਫਸ ਜਾਂਦੇ ਆ, ਫਿਰ ਸਾਡੇ ਕੋਲ ਆਉਂਦੇ ਹੋ ਜੀ, ਬੱਚੇ ਛਡਾਓ ਜੀ, ਬੱਚੇ ਫਸ ਗਏ ਜੀ, ਬੱਚੇ ਮਰ ਗਏ ਜੀ, ਤੇ ਤੁਹਾਡੇ ਬੱਚੇ ਬਾਹਰ। ਦੇਖੋ, ਐਮਬੈਸੀ ਨੇ ਇੰਨੀ ਹਿੰਮਤ ਦੇ ਨਾਲ, ਮੈਂ ਤਾਂ ਐਮਬੈਸੀ ਵਾਲਿਆਂ ਦਾ ਧੰਨਵਾਦ ਕਰ ਰਿਹਾ ਉਦੋਂ ਦਾ ਕਿ ਉਹ ਸਾਡੇ ਬੱਚੇ ਵਾਪਸ ਆ ਚੱਲੇ ਆ। ਅੱਜ ਉਹਨਾਂ ਨੇ ਮੇਰਾ ਮਨ ਖਰਾਬ ਕਰਤਾ ਜਦੋਂ ਦੁਬਾਰਾ ਉੱਥੇ ਈਮੇਲ ਆ ਗਈ ਕਿ ਤਿੰਨ ਉਹਨਾਂ ਚੋਂ ਫੇਰ ਭੱਜ ਗਏ ਜੀ, ਦੋ ਰਹਿ ਗਏ।
ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਗਿਆ।
ਦੇਖੋ, ਉਹ ਤਾਂ ਮਤਲਬ ਪਹਿਲਾਂ ਹੀ ਸਾਡੀ ਪਾਰਟੀ ਨੇ ਕਿਹਾ ਹੋਇਆ ਕਿ ਜਿਹੜਾ ਵੀ ਬੰਦਾ ਕਰਪਸ਼ਨ ਕਰਦਾ, ਚਾਹੇ ਆਪਣਾ ਚਾਹੇ ਦੂਜਾ ਹੈ, ਉਸ ਬੰਦੇ ਦੇ ਖਿਲਾਫ ਕਾਰਵਾਈ ਕਰਾਂਗੇ। ਉਹਨਾਂ ਨੂੰ, ਰਮਨ ਜੀ ਨੂੰ ਜਿਹੜਾ ਕੱਲ ਫੜਿਆ, ਉਹ ਉਹਨਾਂ ਦੇ ਕਰਪਸ਼ਨ ਦੇ ਦੋਸ਼ ਜਿਹੜੇ ਲੱਗੇ, ਇਹ ਤੋਂ ਸਪਸ਼ਟ ਹੈ ਕਿ ਅਸੀਂ ਕਰਪਸ਼ਨ ਬਰਦਾਸ਼ਤ ਨਹੀਂ ਕਰ ਸਕਦੇ, ਚਾਹੇ ਸਾਡਾ ਆਪਣਾ ਚਾਹੇ ਕੋਈ ਬਗਾਨਾ। ਜਿਹੜਾ ਬੰਦਾ ਕਰਪਸ਼ਨ ਕਰੂਗਾ, ਉਹਦੇ ਖਿਲਾਫ ਇਦਾਂ ਹੀ ਕੇਸ।
ਭਾਈ, ਉਹ ਤਾਂ colombia ਦੇ ਤਿੰਨ ਨੌਜਵਾਨ ਫਸੇ ਵਿੱਚੋਂ ਤਿੰਨ ਲਾਪਤਾ ਹੋਏ, ਤੁਸੀਂ ਅਪਡੇਟ ਦੇ ਰਹੇ ਸੀ ਲਾਈਵ ਹੋਏ, ਕੀ ਹੈ ਸਾਰਾ ਮਾਮਲਾ?
ਨਹੀਂ ਨਹੀਂ, ਉਹ ਅੱਜ ਅਸੀਂ ਤੇ ਉਹਨਾਂ ਤੇ ਪ੍ਰੈਸ਼ਰ ਪਾਇਆ ਸੀਗਾ ਐਮਬੈਸੀ ਦੇ ਉੱਤੇ। ਉਹਨਾਂ ਨੂੰ ਪਹਿਲਾਂ ਉੱਥੋਂ ਰਸਤੇ ਚੋਂ ਕੱਢ ਕੇ ਲਿਆਏ, ਐਮਬੈਸੀ ਦੇ ਹਵਾਲੇ ਕੀਤਾ। ਐਮਬੈਸੀ ਨੇ ਇੱਕ ਹੋਸਟਲ ਦੇ ਵਿੱਚ ਉਹਨਾਂ ਨੂੰ ਠਹਿਰਾਇਆ ਸੀਗਾ, ਉਹਨਾਂ ਦੀਆਂ ਟਿਕਟਾਂ ਦਾ ਪ੍ਰਬੰਧ ਕਰ ਰਹੇ ਸੀ, ਫਲਾਈਟਾਂ ਦਾ ਪ੍ਰਬੰਧ ਕਰ ਰਹੇ ਸੀਗੇ ਔਰ ਅੱਜ ਮੈਨੂੰ ਸਵੇਰੇ ਈਮੇਲ ਆਈ ਉਹਨਾਂ ਦੀ ਕਿ ਤਿੰਨ ਬੰਦੇ ਜਿਹੜੇ ਉਹਨਾਂ ਚੋਂ ਫੇਰ ਭੱਜ ਗਏ। ਇਹ ਗੱਲ ਸਰ ਬਹੁਤ ਮਾੜੀ ਹੈ। ਮੈਂ ਪੰਜਾਬੀਆਂ ਨੂੰ ਪਹਿਲਾਂ ਵੀ, ਰੋਜ਼ ਵੀ, ਅੱਜ ਵੀ ਤੁਹਾਡੇ ਰਾਹੀਂ ਕਹੂੰਗਾ ਕਿ ਗੈਰ ਕਾਨੂੰਨੀ ਕੰਮ ਛੱਡ ਦਿਓ। ਤੁਸੀਂ ਜਦੋਂ ਤੇ ਬੱਚੇ ਫਸ ਜਾਂਦੇ ਆ, ਫਿਰ ਸਾਡੇ ਕੋਲ ਆਉਂਦੇ ਹੋ ਜੀ, ਬੱਚੇ ਛਡਾਓ ਜੀ, ਬੱਚੇ ਫਸ ਗਏ ਜੀ, ਬੱਚੇ ਮਰ ਗਏ ਜੀ, ਤੇ ਤੁਹਾਡੇ ਬੱਚੇ ਬਾਹਰ ਜਾ ਕੇ ਵੀ ਗਲਤ ਕੰਮ ਕਰਦੇ ਆ। ਦੇਖੋ, ਐਮਬੈਸੀ ਨੇ ਇੰਨੀ ਹਿੰਮਤ ਦੇ ਨਾਲ, ਮੈਂ ਤਾਂ ਐਮਬੈਸੀ ਵਾਲਿਆਂ ਦਾ ਧੰਨਵਾਦ ਕਰ ਰਿਹਾ ਉਦੋਂ ਦਾ ਕਿ ਉਹ ਸਾਡੇ ਬੱਚੇ ਵਾਪਸ ਆ ਚੱਲੇ ਆ। ਅੱਜ ਉਹਨਾਂ ਨੇ ਮੇਰਾ ਮਨ ਖਰਾਬ ਕਰਤਾ ਜਦੋਂ ਦੁਬਾਰਾ ਉੱਥੇ ਈਮੇਲ ਆ ਗਈ ਕਿ ਤਿੰਨ ਉਹਨਾਂ ਚੋਂ ਫੇਰ ਭੱਜ ਗਏ ਜੀ, ਦੋ ਰਹਿ ਗਏ। ਤੇ ਮੈਂ ਉਹਨਾਂ ਨੂੰ ਕਿਹਾ, ਇਹਨਾਂ ਦੋਵਾਂ ਨੂੰ ਤਾਂ ਭੇਜੋ। ਬਸ ਮੈਂ ਪੰਜਾਬੀਆਂ ਨੂੰ ਬੇਨਤੀ ਕਰੂੰਗਾ ਕਿ ਯਾਰ, ਇਹ ਗੈਰ ਕਾਨੂੰਨੀ ਕੰਮ ਜਿਹੜੇ ਕਰਨੋਂ।
ਕੋਈ ਪਤਾ ਲੱਗਾ ਵੀ ਕਿੱਧਰ ਗਏ ਤਿੰਨ ਨੌਜਵਾਨ ਉਹ?
ਪਤਾ ਨਹੀਂ ਕਿੱਥੇ ਲੱਗਾ ਜੇ ਤੋਂ ਕਹਿੰਦੇ ਸਾਨੂੰ ਪਤਾ ਨਹੀਂ ਲੱਗਾ, ਈਮੇਲ ਆਈ ਉਹਨਾਂ ਦੀ।
ਮੈਂ ਪਹਿਲਾਂ ਸੋਸ਼ਲ ਮੀਡੀਆ ਤੇ ਪੁਕਾਰ ਕਰਨ ਦੇ ਸਾਨੂੰ ਬਚਾਇਆ ਜਾਵੇ ਤੇ ਫਿਰ ਭੱਜ
ਤੁਸੀਂ ਬਾਂਹ ਫੜੀ ਉਹਨਾਂ ਦੀ?
ਕੀ ਗੱਲ ਦੱਸੋ, ਅਸੀਂ ਤਾਂ ਬਾਂਹ ਫੜੀ ਬੜੇ ਜੱਬਾਂ ਨਾਲ ਮਨਾ ਕੇ ਐਮਬੈਸੀ ਵਾਲਿਆਂ ਨੂੰ, ਕਿਉਂਕਿ ਬਾਹਰ ਐਮਬੈਸੀਆਂ ਆਪਣੀਆਂ ਕਹਿੰਦੀਆਂ ਵੀ ਜਿਹੜਾ ਗੈਰ ਕਾਨੂੰਨੀ ਆਉਂਦਾ ਉਹਦਾ ਅਸੀਂ ਕੀ ਕਰੀਏ? ਮੈਂ ਹੀ ਮਨਾਉਂਦੇ ਆ, ਸਭ ਕੁਝ ਕਰਦੇ ਆ, ਐਮਬੈਸੀ ਵਾਲਿਆਂ ਨੂੰ ਟਿਕਾਣੇ ਤੇ ਪਹੁੰਚਾਏ ਤੇ ਤਿੰਨ ਫੇਰ ਵਿੱਚੋਂ ਭੱਜ ਗਏ। ਕੀ ਕਰ ਸਕਦੇ ਹਾਂ? ਹੁਣ ਦੀ ਗੱਲ।
ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਗਿਆ।
ਦੇਖੋ, ਉਹ ਤਾਂ ਮਤਲਬ ਪਹਿਲਾਂ ਹੀ ਸਾਡੀ ਪਾਰਟੀ ਨੇ ਕਿਹਾ ਹੋਇਆ ਕਿ ਜਿਹੜਾ ਵੀ ਬੰਦਾ ਕਰਪਸ਼ਨ ਕਰਦਾ, ਚਾਹੇ ਆਪਣਾ ਚਾਹੇ ਦੂਜਾ ਹੈ, ਉਸ ਬੰਦੇ ਦੇ ਖਿਲਾਫ ਕਾਰਵਾਈ ਕਰਾਂਗੇ। ਉਹਨਾਂ ਨੂੰ, ਰਮਨ ਜੀ ਨੂੰ ਜਿਹੜਾ ਕੱਲ ਫੜਿਆ, ਉਹ ਉਹਨਾਂ ਦੇ ਕਰਪਸ਼ਨ ਦੇ ਦੋਸ਼ ਜਿਹੜੇ ਲੱਗੇ, ਇਹ ਤੋਂ ਸਪਸ਼ਟ ਹੈ ਕਿ ਅਸੀਂ ਕਰਪਸ਼ਨ ਬਰਦਾਸ਼ਤ ਨਹੀਂ ਕਰ ਸਕਦੇ, ਚਾਹੇ ਸਾਡਾ ਆਪਣਾ ਚਾਹੇ ਕੋਈ ਬਗਾਨਾ। ਜਿਹੜਾ ਬੰਦਾ ਕਰਪਸ਼ਨ ਕਰੂਗਾ, ਉਹਦੇ ਖਿਲਾਫ ਵੀ ਤਾਂ ਹੀ ਕੇਸ।
ਭਾਈ ਉਹ ਤਾਂ colombia ਦੇ ਤਿੰਨ ਨੌਜਵਾਨ ਫਸੇ ਵਿੱਚੋਂ ਤਿੰਨ ਲਾਪਤਾ ਹੋਏ, ਤੁਸੀਂ ਆਪਣੇ ਦੇ ਰਹੇ ਸੀ ਲਾਈਵ ਹੋਏ, ਕੀ ਹੈ ਸਾਰਾ ਮਾਮਲਾ?
ਨਹੀਂ, ਉਹ ਅੱਜ ਅਸੀਂ ਤੇ ਉਹਨਾਂ ਤੇ ਪ੍ਰੈਸ਼ਰ ਪਾਇਆ ਸੀਗਾ ਐਮਬੈਸੀ ਦੇ ਉੱਤੇ। ਉਹਨਾਂ ਨੂੰ ਪਹਿਲਾਂ ਉੱਥੋਂ ਰਸਤੇ ਚੋਂ ਕੱਢ ਕੇ ਲਿਆਏ, ਐਮਬੈਸੀ ਦੇ ਹਵਾਲੇ ਕੀਤਾ। ਐਮਬੈਸੀ ਨੇ ਇੱਕ ਹੋਸਟਲ ਦੇ ਵਿੱਚ ਉਹਨਾਂ ਨੂੰ ਠਹਿਰਾਇਆ ਸੀਗਾ, ਉਹਨਾਂ ਦੀਆਂ ਟਿਕਟਾਂ ਦਾ ਪ੍ਰਬੰਧ ਕਰ ਰਹੇ ਸੀ, ਫਲਾਈਟਾਂ ਦਾ ਪ੍ਰਬੰਧ ਕਰ ਰਹੇ ਸੀਗੇ। ਔਰ ਅੱਜ ਮੈਨੂੰ ਸਵੇਰੇ ਈਮੇਲ ਆਈ ਉਹਨਾਂ ਦੀ ਕਿ ਤਿੰਨ ਬੰਦੇ ਜਿਹੜੇ ਉਹਨਾਂ ਚੋਂ ਫੇਰ ਭੱਜ ਗਏ। ਇਹ ਗੱਲ ਸਰ ਬਹੁਤ ਮਾੜੀ ਹੈ। ਮੈਂ ਪੰਜਾਬੀਆਂ ਨੂੰ ਪਹਿਲਾਂ ਵੀ, ਰੋਜ਼ ਵੀ, ਅੱਜ ਵੀ ਤੁਹਾਡੇ ਰਾਹੀਂ ਕਹੂੰਗਾ ਕਿ ਗੈਰ ਕਾਨੂੰਨੀ ਕੰਮ ਛੱਡ ਦਿਓ। ਤੁਸੀਂ ਜਦੋਂ ਤੇ ਬੱਚੇ ਫਸ ਜਾਂਦੇ ਆ, ਫਿਰ ਸਾਡੇ ਕੋਲ ਆਉਂਦੇ ਹੋ ਜੀ, ਬੱਚੇ ਛਡਾਓ ਜੀ, ਬੱਚੇ ਫਸ ਗਏ ਜੀ, ਬੱਚੇ ਮਰ ਗਏ ਜੀ, ਤੇ ਤੁਹਾਡੇ ਬੱਚੇ ਬਾਹਰ ਜਾ ਕੇ ਵੀ ਗਲਤ ਕੰਮ ਕਰਦੇ ਆ। ਦੇਖੋ, ਐਮਬੈਸੀ ਨੇ ਇੰਨੀ ਹਿੰਮਤ ਦੇ ਨਾਲ, ਮੈਂ ਤਾਂ ਐਮਬੈਸੀ ਵਾਲਿਆਂ ਦਾ ਧੰਨਵਾਦ ਕਰ ਰਿਹਾ ਉਦੋਂ ਦਾ ਕਿ ਉਹ ਸਾਡੇ ਬੱਚੇ ਵਾਪਸ ਆ ਜਾਂਦੇ ਆ। ਅੱਜ ਉਹਨਾਂ ਨੇ ਮੇਰਾ ਮਨ ਖਰਾਬ ਕਰਤਾ ਜਦੋਂ ਦੁਬਾਰਾ ਉੱਥੇ ਈਮੇਲ ਆ ਗਈ ਕਿ ਤਿੰਨ ਉਹਨਾਂ ਚੋਂ ਫੇਰ ਭੱਜ ਗਏ ਜੀ, ਦੋ ਰਹਿ ਗਏ। ਤੇ ਮੈਂ ਉਹਨਾਂ ਨੂੰ ਕਿਹਾ, ਇਹਨਾਂ ਦੋਵਾਂ ਨੂੰ ਤਾਂ ਭੇਜੋ। ਬਸ ਮੈਂ ਪੰਜਾਬੀਆਂ ਨੂੰ ਬੇਨਤੀ ਕਰੂੰਗਾ ਕਿ ਯਾਰ ਇਹ ਗੈਰ ਕਾਨੂੰਨੀ ਕੰਮ ਜਿਹੜੇ ਕਰਨ
ਕੋਈ ਪਤਾ ਲੱਗਾ ਵੀ ਕਿੱਧਰ ਗਏ ਤਿੰਨ ਨੌਜਵਾਨ ਉਹ?
ਪਤਾ ਨਹੀਂ ਕਿੱਥੇ ਲੱਗਾ ਜੇ ਤੋਂ ਕਹਿੰਦੇ ਸਾਨੂੰ ਪਤਾ ਨਹੀਂ ਲੱਗਾ, ਈਮੇਲ ਆਈ ਉਹਨਾਂ ਦੀ।
ਮੈਂ ਪਹਿਲਾਂ ਸੋਸ਼ਲ ਮੀਡੀਆ ਤੇ ਪੁਕਾਰ ਕਰਨ ਦੇ ਸਾਨੂੰ ਬਚਾਇਆ ਜਾਵੇ ਤੇ ਫਿਰ ਭੱਜ ਗਏ।
ਤੁਸੀਂ ਬਾਂਹ ਫੜੀ ਉਹਨਾਂ ਦੀ।
ਕੀ ਕਰੂ ਦੱਸੋ? ਅਸੀਂ ਤਾਂ ਬਾਂਹ ਫੜੀ ਬੜੇ ਜੱਬਾਂ ਨਾਲ ਮਨਾ ਕੇ ਐਮਬੈਸੀ ਵਾਲਿਆਂ ਨੂੰ, ਕਿਉਂਕਿ ਬਾਹਰ ਐਮਬੈਸੀਆਂ ਆਪਣੀਆਂ ਕਹਿੰਦੀਆਂ ਵੀ ਜਿਹੜਾ ਗੈਰ ਕਾਨੂੰਨੀ ਆਉਂਦਾ ਉਹਦਾ ਅਸੀਂ ਕੀ ਕਰੀਏ? ਮੈਂ ਹੀ ਮਨਾਉਂਦੇ ਆ, ਸਭ ਕੁਝ ਕਰਦੇ ਆ, ਬਸ ਉਹਨਾਂ ਨੂੰ ਟਿਕਾਣੇ ਤੇ ਪਹੁੰਚਾਏ ਤੇ ਤਿੰਨ ਫੇਰ ਵਿੱਚੋਂ ਭੱਜ ਗਏ। ਕੀ ਕਰ ਸਕਦੇ ਹਾਂ? ਹੁਣ ਦੀ ਗੱਲ।